ਮਾਨਸਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਇੱਕ ਬਰੀਜ਼ਾ ਗੱਡੀ ਸਮੇਤ ਇੱਕ ਲੱਖ ਅੱਸੀ ਹਜ਼ਾਰ ਨਸ਼ੀਲੇ ਕੈਪਸੂਲਾਂ ਦੀ ਵੱਡੀ ਖੇਪ ਬਰਾਮਦ ਕੀਤੀ ਹੈ। ਮਾਨਸਾ ਪੁਲਿਸ ਦੇ ਐਸਪੀ ਐਚ ਪ੍ਰਦੀਪ ਸੰਧੂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਕ ਜਨਵਰੀ ਨੂੰ ਪੁਲਿਸ ਵੱਲੋਂ ਦੋ ਵਿਅਕਤੀਆਂ ਕੋਲੋਂ ਤੀਹ ਨਸ਼ੀਲੇ ਕੈਪਸੂਲ ਬਰਾਮਦ ਕੀਤੇ ਗਏ ਸਨ। ਜਦੋਂ ਪੁਲਿਸ ਨੇ ਇਸ ਮਾਮਲੇ ਦੀ ਤਫ਼ਤੀਸ਼ ਨੂੰ ਅੱਗੇ ਵਧਾਇਆ ਤਾਂ ਵੱਡੀ ਸਫਲਤਾ ਹਾਸਲ ਹੋਈ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਮਾਨਸਾ ਤੋਂ ਹੀ ਇੱਕ ਬਰੀਜ਼ਾ ਗੱਡੀ ਨੂੰ ਕਬਜ਼ੇ ਵਿੱਚ ਲਿਆ ਹੈ, ਜਿਸ ਵਿੱਚੋਂ ਵੱਡੇ ਬੈਗ ਨਸ਼ੀਲੇ ਕੈਪਸੂਲਾਂ ਨਾਲ ਭਰੇ ਹੋਏ ਬਰਾਮਦ ਹੋਏ। ਇਹਨਾਂ ਬੈਗਾਂ ਵਿੱਚ ਕੁੱਲ ਇੱਕ ਲੱਖ ਅੱਸੀ ਹਜ਼ਾਰ ਨਸ਼ੀਲੇ ਕੈਪਸੂਲ ਮੌਜੂਦ ਸਨ। ਉਨ੍ਹਾਂ ਕਿਹਾ ਕਿ ਜਦੋਂ ਇਸ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਗਈ ਤਾਂ ਇਸ ਦੇ ਲਿੰਕ ਜ਼ੀਰਕਪੁਰ ਨਾਲ ਜੁੜਦੇ ਨਜ਼ਰ ਆਏ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਨ੍ਹਾਂ ਅੱਗੇ ਦੱਸਿਆ ਕਿ ਇਹ ਨਸ਼ੀਲੇ ਕੈਪਸੂਲ ਮਾਨਸਾ ਦੇ ਹੀ ਇੱਕ ਮੈਡੀਕਲ ਸਟੋਰ ਲਈ ਮੰਗਵਾਏ ਗਏ ਸਨ। ਇਸ ਸਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅੱਗੇ ਦੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਾਡੀ ਮਾਨਸਾ ਪੁਲਿਸ ਸਿਟੀ ਵਨ ਨੇ ਇੱਕ ਸੀਕ੍ਰੀਟ ਇਨਫੋਰਮੇਸ਼ਨ ਤੇ ਪਰਚਾ ਦਿੱਤਾ ਸੀਗਾ। ਤੋ ਇਨੀਸ਼ੀਅਲੀ ਉਹਦੇ 'ਚ ਦੋ ਅਕਿਊਜ਼ਡ ਸੁਮਿਤ ਤੇ ਭੋਲਾ ਰਾਮ ਅਰੈਸਟ ਹੋਏ ਸੀ ਤੇ ਉਹਨਾਂ ਤੋਂ ਤੀਹ ਕੈਪਸੂਲ ਸਾਨੂੰ ਰਿਕਵਰ ਹੋਏ ਸੀ ਪ੍ਰੈਗਾ ਸਿਗਨੇਚਰ ਦੇ ਤਿੰਨ ਸੌ ਐਮ ਜੀ ਦੇ। ਸੋ ਇਹਨੂੰ ਜਦੋਂ ਅੱਗੇ ਅਸੀਂ ਇਨਵੈਸਟੀਗੇਸ਼ਨ ਵਧਾਈ ਤੇ ਫਾਰਵਰਡ ਲਿੰਕਸ ਤੇ ਇਨਪੁਟਸ ਤੇ ਹੋਰ ਸੀਕ੍ਰੀਟ ਇਨਫੋਰਮੇਸ਼ਨ ਜਦੋਂ ਡਿਵੈਲਪ ਹੋਈਆਂ, ਤਾਂ ਫਿਰ ਇੱਕ ਕਾਰ ਬਰੀਜ਼ਾ ਜਿਹੜੀ ਹੈਗੀ ਹੈ, ਓਵਰਬ੍ਰਿਜ ਦੇ ਨੇੜੇ ਰਾਉਂਡ ਅਪ ਕਰਕੇ ਉਹਦੇ 'ਚ ਇੱਕ ਇੱਕ ਲੱਖ ਅੱਸੀ ਹਜ਼ਾਰ ਕੈਪਸੂਲ, ਇਹ ਛੇ ਵੱਡੇ ਬਾਕਸ ਸੀਗੇ ਜੀ। ਹਰੇਕ ਬਾਕਸ ਦੇ ਵਿੱਚ ਮਤਲਬ ਤਿੰਨ ਸੌ ਛੋਟੇ ਬਾਕਸ ਇਨਟੂ ਹੰਡਰਡ ਪਰ ਵੱਡਾ ਬਾਕਸ। ਸੋ ਇਹ ਜ਼ੀਰਕਪੁਰ ਨਾਲ ਇਹਦੇ ਕਨੈਕਸ਼ਨ ਜੁੜ ਰਹੇ ਨੇ। ਫਰਦਰ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ। ਤੋ ਇਹ ਇਸ ਲੜੀ ਦੇ ਵਿੱਚ ਮਾਨਸਾ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ, ਇੱਕ ਲੱਖ ਅੱਸੀ ਹਜ਼ਾਰ ਕੈਪਸੂਲ।
ਸਰ, ਜਿਹੜੀ ਇਹ ਬਰੀਜ਼ਾ ਗੱਡੀ ਚੋਂ ਬਰਾਮਦ ਕੀਤੇ ਗਏ ਨੇ, ਉਸਦੇ ਮਾਲਕ ਤੇ ਕੋਈ ਇਸ ਤਰ੍ਹਾਂ ਦੇ ਪਹਿਲਾਂ ਵੀ ਕੋਈ ਅ, ਮਾਮਲੇ ਦਰਜ ਹੈਗੇ ਨੇ?
ਉਹ ਅਸੀਂ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਅਸੀਂ ਇਹਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਜਿੱਥੋਂ ਉਹਨਾਂ ਦੇ ਰਿਹਾਇਸ਼ੀ ਥਾਣਿਆਂ ਤੋਂ ਰਿਕਾਰਡ ਦੀ ਮੰਗ ਕੀਤੀ ਹੋਈ ਹੈ, ਉਹ ਉਹਨਾਂ ਦਾ ਰਿਕਾਰਡ ਖੰਗਾਲ ਕੇ ਪਤਾ ਲੱਗੂਗਾ ਕਿ ਪਹਿਲਾਂ ਕਿੱਥੇ ਕਿੱਥੇ ਪਰਚਿਆਂ 'ਚ ਇਹ ਇਨਵੋਲਵ ਸੀਗੇ।
ਸਰ, ਜਿਸ ਤਰ੍ਹਾਂ ਅ, ਇਹਦੀ ਪ੍ਰੈਗਾ ਵਾਲੀ ਗੱਲ ਕੀਤੀ ਆ, ਤਾਂ ਹੁਣ ਨਸ਼ੇ ਵੱਲ ਜਿਹੜੇ ਨੌਜਵਾਨ ਲਗਾਤਾਰ ਵਧ ਰਹੇ ਆ, ਇਹਨਾਂ ਫੋਟਨ ਦੀਆਂ ਬੈਲਾਂ ਲੈ ਕੇ ਉਹ ਲਗਾ ਰਹੇ ਨੇ, ਸ਼ਰੇਆਮ ਵੇਚੇ ਜਾ ਰਹੇ ਆ ਬਾਜ਼ਾਰ 'ਚ, ਉਹਨਾਂ ਲਈ ਵੀ ਕੋਈ ਮੁਹਿੰਮ ਚੱਲੇਗੀ? ਐਨਾਫੋਰਟਨ ਇੰਜੈਕਸ਼ਨ ਆ, ਪੇਨ ਕਿਲਰ ਇੱਕ, ਉਹਨੂੰ ਡਰੱਗ ਦੇ ਤੌਰ ਤੇ ਵਰਤ ਰਿਹਾ ਵੱਡੀ ਮਾਤਰਾ 'ਚ।
ਹਾਂਜੀ ਹਾਂ, ਇਹ ਯੁੱਧ ਨਸ਼ੇ ਵਿਰੁੱਧ ਮੁਹਿੰਮ ਇੱਕ ਕੰਟੀਨਿਊਸ ਆਨਗੋਇੰਗ ਪ੍ਰੋਸੈਸ ਹੈ। ਪੰਜਾਬ ਗਵਰਨਮੈਂਟ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਪੰਜਾਬ ਪੁਲਿਸ ਪੂਰੀ ਮੁਸਤੈਦ ਹੈ ਜੀ। ਅਸੀਂ ਵਚਨਬੱਧ ਹਾਂ to eradicate the drugs and drug smugglers from Punjab. ਉਸੇ ਲੜੀ 'ਚ ਹੀ ਇਹ ਰੈਗੂਲਰ ਰਿਕਵਰੀਜ਼ ਹੋ ਰਹੀਆਂ ਨੇ, ਅਰੈਸਟ ਹੋ ਰਹੇ ਨੇ ਸਮਗਲਰਸ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਜਿਹੜੀ ਵੀ ਸੂਚਨਾ ਸਾਨੂੰ ਮਿਲਦੀ ਹੈ, ਸਾਡੀ ਸੇਫ ਲਾਈਨ ਪੰਜਾਬ ਦੀਆਂ ਜਿਹੜੀਆਂ ਟਿਪ ਐਪਸ ਵੀ ਨੇ ਐਂਡ ਉਹਦੇ ਉੱਤੇ ਜਿਹੜੀ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਉਹਨੂੰ ਮੋਨੀਟਰ ਕਰਦੇ ਹਾਂ, ਡਿਵੈਲਪ ਕਰਦੇ ਹਾਂ ਤੇ ਪਰਚੇ ਦੇ ਰਹੇ ਹਾਂ ਰੈਗੂਲਰ।
ਸ਼ਿਵ ਮੈਡੀਕਲ ਹਾਲ ਦਾ ਬਿਲਕੁਲ।
ਸਰ, ਇਹ 'ਚ ਕੋਈ ਮੈਡੀਕਲ ਸ਼ਾਪ ਵੀ ਇਨਵੋਲਵ ਹੋਈ ਹੈ?
ਹਾਂਜੀ ਹਾਂ, ਇਹ ਸ਼ਿਵ ਮੈਡੀਕਲ ਹਾਲ ਦੇ ਓਨਰ ਸੀਗੇ ਕਮਲ ਕ੍ਰਿਸ਼ਨ, ਉਹਨਾਂ ਨੂੰ ਵੀ ਅਰੈਸਟ ਕੀਤਾ ਤੇ ਉਹਦੇ ਫਾਦਰ ਭੋਲਾ ਰਾਮ, ਉਹਨਾਂ ਤੋਂ ਵੀ ਰਿਕਵਰੀ ਹੋਈ ਹੈ। ਦੋਨਾਂ ਦੋਨੇ ਜਿਹੜੇ ਹੈ ਇਹ ਫਾਦਰ ਸਨ ਹੈ ਜੀ। ਇਹ ਤੋਂ ਇਲਾਵਾ ਇੱਕ ਹੇਮਰਾਜ ਤੇ ਇੱਕ ਸੁਮਿਤ, ਟੋਟਲ ਚਾਰ ਅਕਿਊਜ਼ਡ ਨੇ।
ਇਸ ਮੈਡੀਕਲ ਤੇ ਪਹਿਲਾਂ ਵੀ ਕੋਈ ਹੈਗਾ ਇਦਾਂ ਦਾ ਕੋਈ?
ਸ਼ਾਪ ਵੀ ਇਨਵੋਲਵ ਹੋਈ ਹੈ?
ਹਾਂਜੀ ਹਾਂ, ਇਹ ਸ਼ਿਵ ਮੈਡੀਕਲ ਹਾਲ ਦੇ ਓਨਰ ਸੀਗੇ ਕਮਲ ਕ੍ਰਿਸ਼ਨ, ਉਹਨਾਂ ਨੂੰ ਵੀ ਅਰੈਸਟ ਕੀਤਾ ਤੇ ਉਹਦੇ ਫਾਦਰ ਭੋਲਾ ਰਾਮ ਮੁਕੱਦਮੇ ਦਰਜ ਹੈ। ਉਹਦੀ ਡਿਟੇਲਸ ਜਿਹੜੀ ਹੈ ਔਨ ਫਾਈਲ ਜਦੋਂ ਆਊਗੀ, ਅਸੀਂ ਅਕੋਰਡਿੰਗਲੀ ਤੁਹਾਨੂੰ ਅਪਡੇਟ ਕਰ ਦਾਂਗੇ।
ਜਿਹਨੂੰ ਫੋਨ ਮਾਰ ਲੰਬਾ ਮਾਰ।
ਇਹ ਗੱਲ ਤਾਂ ਹੈ ਨਾ, ਜਦੋਂ ਜਿਹੜੀ ਇੱਕ ਹੁਣ ਛੋਟੀ ਜਿਹੀ ਗੋਲੀ ਹੋਰ ਹੈ ਜਿਸ ਤਰ੍ਹਾਂ ਵੀ।
ਬਹੁਤ ਵਿਕ ਰਿਹਾ ਉਹਨਾਂ ਜੀ। ਭੁੱਖਾ ਮੰਗਾਉਂਦੀ ਹੈ ਜਿਵੇਂ ਉਹ ਕਹਿੰਦੇ।